ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjab Knowledge Point ਤੇ। ਅਸੀਂ ਇੱਕ ਨਵਾਂ ਉਪਰਾਲਾ ਇਸ ਚੈਨਲ ਤੇ ਸ਼ੁਰੂ ਕੀਤਾ ਹੈ, ਜਿਸ ਦੇ ਵਿੱਚ ਅਸੀਂ ਤੁਹਾਨੂੰ ਪੂਰੇ ਸਾਲ ਦੇ ਜਿੰਨੇ ਵੀ 12 ਮਹੀਨੇ ਹੁੰਦੇ ਹਨ ਤੇ ਉਹਨਾਂ ਸਾਰੇ 12 ਮਹੀਨਿਆਂ ਦੇ ਵਿੱਚ ਜਿਹੜੇ ਜਿਹੜੇ ਮਹੀਨੇ ਦੇ ਵਿੱਚ ਕੁਝ ਖਾਸ ਦਿਨ, ਜਿਸ ਦੇ ਵਿੱਚ ਕੁਛ ਨਾ ਕੁਛ ਡੇ ਮਨਾਏ ਜਾਂਦੇ ਹਨ ਜਾਂ ਸੈਲੀਬ੍ਰੇਟ ਕੀਤੇ ਜਾਂਦੇ ਹਨ, ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਕਿਉਂਕਿ ਜਿੰਨੇ ਵੀ ਪੇਪਰ ਆਉਂਦੇ ਨੇ ਸਾਡੇ ਪੰਜਾਬ ਨਾਲ ਰਿਲੇਟਡ, ਜੋ ਵੀ ਪੋਸਟਾਂ ਨਾਲ ਰਿਲੇਟਡ ਪੋਸਟ ਪੇਪਰ ਆਉਂਦੇ ਨੇ, ਤੇ ਉਹਨਾਂ ਦੇ ਵਿੱਚ ਜਨਰਲ ਨੌਲੇਜ ਦੇ ਵਿੱਚ ਇਹ ਸਵਾਲ ਜ਼ਰੂਰ ਪੁੱਛੇ ਜਾਂਦੇ ਹਨ ਕਿ ਇਸ ਦਿਨ ਨੂੰ ਜਾਂ 11 ਜਨਵਰੀ ਜਾਂ ਕੋਈ ਵੀ ਤਰੀਕ ਨੂੰ ਵੀ ਕਿਹੜਾ ਦਿਨ ਕੀ ਮਨਾਇਆ ਜਾਂਦਾ ਹੈ ਜਾਂ ਉਸ ਦਿਨ ਕੀ ਇੰਪੋਰਟੈਂਟ ਡੇ ਸੀ। ਤੇ ਆਓ ਸ਼ੁਰੂ ਕਰਦੇ ਹਾਂ ਅੱਜ ਦੇ ਪਹਿਲੀ ਇਹ ਵੀਡੀਓ ਜਨਵਰੀ ਮਹੀਨੇ ਦੇ ਨਾਲ। ਸਾਡਾ ਪਹਿਲਾ ਕੁਐਸਚਨ ਹੈ ਜੀ ਇਸ ਦੇ ਵਿੱਚ, ਭਾਰਤ ਵਿੱਚ 11 ਜਨਵਰੀ ਨੂੰ ਕੀ ਮਨਾਇਆ ਜਾਂਦਾ ਹੈ? ਠੀਕ ਹੈ ਜੀ, ਸਾਡੀਆਂ ਚਾਰ ਆਪਸ਼ਨਾਂ ਨੇ। ਭਾਰਤ ਵਿੱਚ 11 ਜਨਵਰੀ ਨੂੰ ਕੀ ਮਨਾਇਆ ਜਾਂਦਾ ਹੈ? ਤੇ ਸਾਡੇ ਜਿਹੜੀਆਂ ਚਾਰ ਆਪਸ਼ਨਾਂ ਨੇ ਤੁਹਾਡੇ ਸਾਹਮਣੇ ਨੇ। A National Youth Day, B National Human Trafficking Awareness Day, number ਤੀਜਾ ਹੈਗਾ ਜੀ ਨੈਸ਼ਨਲ ਡਿਜ਼ਾਸਟਰ ਰਿਸਪੌਂਸ ਡੇ ਤੇ ਨੰਬਰ ਚੌਥਾ ਹੈਗਾ ਜੀ ਡੈਥ ਐਨੀਵਰਸਰੀ ਆਫ ਲਾਲ ਬਹਾਦਰ ਸ਼ਾਸਤਰੀ। ਤਾਂ ਇਹਦਾ ਜਿਹੜਾ ਸਹੀ ਜਵਾਬ ਹੈ, ਉਹ ਸਾਡਾ ਹੈ ਆਪਸ਼ਨ ਡੀ। ਆਪਸ਼ਨ ਡੀ ਸਾਡਾ ਜਿਹੜਾ ਸਹੀ ਜਵਾਬ ਹੈ, ਜਿਹਦਾ ਆਨਸਰ ਹੈ ਡੈਥ ਐਨੀਵਰਸਰੀ ਆਫ ਲਾਲ ਬਹਾਦਰ ਸ਼ਾਸਤਰੀ। ਲਾਲ ਬਹਾਦਰ ਸ਼ਾਸਤਰੀ ਜੀ ਦੀ ਉਹਦੀ ਡੈਥ ਐਨੀਵਰਸਰੀ ਹੈ, 11 ਜਨਵਰੀ ਨੂੰ ਮਨਾਈ ਜਾਂਦੀ ਹੈ। ਇਹ ਜਿਹੜੇ ਸਾਡੇ ਹਿੰਦੁਸਤਾਨ ਦੇ ਜਾਂ ਭਾਰਤ ਦੇ ਆਪਾਂ ਕਹਿ ਸਕਦੇ ਹਾਂ ਦੂਜੇ ਪ੍ਰਧਾਨ ਮੰਤਰੀ ਸਨ ਤੇ 9 ਜੂਨ 1964 ਤੋਂ ਲੈ ਕੇ ਉਹ 11 ਜਨਵਰੀ 1966 ਤੱਕ ਲਗਭਗ 18 ਮਹੀਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਸਨ। ਤੇ ਇਹਨਾਂ ਦੀ ਜਿਹੜੀ ਮੌਤ ਹੋਈ ਸੀ, ਉਹ ਹਾਰਟ ਅਟੈਕ ਦੀ ਵਜ੍ਹਾ ਦੇ ਨਾਲ ਹੋਈ ਸੀ ਅਤੇ ਉਸ ਟਾਈਮ ਇਹ ਉਜ਼ਬੇਕਿਸਤਾਨ ਦੇ ਵਿੱਚ ਸਨ। ਠੀਕ ਹੈ ਜੀ, ਵਧਦੇ ਹਾਂ ਜੀ ਆਪਾਂ ਅਗਲੇ ਦੂਸਰੇ ਕੁਐਸਚਨ ਦੀ ਤਰਫ। ਹਾਂਜੀ, ਸਾਡਾ ਦੂਸਰਾ ਕੁਐਸਚਨ ਹੈ, ਕਿਹੜੇ ਦਿਨ ਨੂੰ ਨਵੇਂ ਸਾਲ ਦੇ ਦਿਨ ਵਜੋਂ ਮਨਾਇਆ ਜਾਂਦਾ ਹੈ? Which day celebrated as New Year days? ਇਹ ਤਾਂ ਤਕਰੀਬਨ ਮੈਨੂੰ ਕੁਐਸਚਨ ਦੇ ਆਪਸ਼ਨ ਵੀ ਪਾਉਣ ਦੀ ਜ਼ਰੂਰਤ ਨਹੀਂ ਹੈ। ਤੇ ਜਨਵਰੀ 1, ਜਨਵਰੀ 5, ਜਨਵਰੀ 15 ਜਾਂ ਨੰਬਰ ਡੀ ਜਨਵਰੀ 20। ਤਾਂ ਇਹਦਾ ਜਿਹੜਾ ਸਹੀ ਜਵਾਬ ਹੈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਸਾਡਾ ਜਿਹੜਾ ਨਵਾਂ ਸਾਲ ਹੈ, ਜਨਵਰੀ 1, 1 ਤਰੀਕ ਨੂੰ ਹੀ ਮਨਾਇਆ ਜਾਂਦਾ ਹੈ। ਠੀਕ ਹੈ ਜੀ, ਸਾਡਾ ਵਧਦੇ ਹਾਂ ਜੀ ਆਪਾਂ ਅਗਲੇ ਕੁਐਸਚਨ ਨੰਬਰ 3 ਦੀ ਤਰਫ। ਭਾਰਤ ਵਿੱਚ 15 ਜਨਵਰੀ ਦਾ ਕੀ ਮਹੱਤਵ ਹੈ? What is the significance of January 15 in India? ਇਹ ਹੈਗਾ ਜੀ ਸਾਡੀਆਂ ਚਾਰ ਆਪਸ਼ਨਾਂ: A National Youth Day, B Army Day, C Republic Day ਜਾਂ ਡੀ ਨੈਸ਼ਨਲ ਇੰਟੀਗ੍ਰੇਸ਼ਨ ਡੇ। ਤੇ ਜਿਹੜਾ ਇਹਦਾ ਸਾਡਾ ਜਿਹੜੇ ਸਹੀ ਜਵਾਬ ਹੈ, ਆਪਸ਼ਨ ਜਿਹੜਾ ਹੈਗਾ ਜੀ ਬੀ, ਆਰਮੀ ਡੇ। ਆਪਸ਼ਨ ਸਾਡੀ ਬੀ ਜਿਹੜਾ ਹੈਗਾ ਸਹੀ ਜਵਾਬ ਹੈ। ਆਰਮੀ ਡੇ ਜਿਹੜਾ ਹੈਗਾ 15 ਜਨਵਰੀ ਨੂੰ ਮਨਾਇਆ ਜਾਂਦਾ ਹੈ। ਤੇ ਇਹ ਜਿਹੜਾ ਹੈਗਾ ਸੀ ਫੀਲਡ ਮਾਰਸ਼ਲ ਕੇ.ਐਮ. ਕਰੀਅੱਪਾ। ਇਸ ਦਿਨ ਜਿਹੜੇ ਹੈਗੇ ਸੀ, Field Marshal K.M. Cariappa took over the command of army on this day in 1949 from the British. ਬ੍ਰਿਟਿਸ਼ਰਾਂ ਤੋਂ ਐਮ.ਐਸ. ਕਰੀਅੱਪਾ ਫੀਲਡ ਮਾਰਸ਼ਲ ਨੇ ਜਿਹੜੀ ਆਰਮੀ ਦੀ ਕਮਾਂਡ ਸੀ, ਉਹ ਜਿਹੜੀ ਹੈਗੀ ਸੀ ਬ੍ਰਿਟਿਸ਼ਰਾਂ ਤੋਂ ਲੈ ਲਈ ਸੀ। ਠੀਕ ਹੈ ਜੀ। ਤੇ ਜਿਹੜੇ ਇਹ ਸੀ, ਜਿਨ੍ਹਾਂ ਦਾ ਨਾਮ ਹੈ ਕੇ.ਐਮ. ਕਰੀਅੱਪਾ, ਇਹਨਾਂ ਦਾ ਜਨਮ ਜਿਹੜਾ ਹੈਗਾ ਸੀ 28 ਜਨਵਰੀ 1899 ਨੂੰ ਹੋਇਆ ਸੀ ਤੇ ਇਹਨਾਂ ਦੀ ਜਿਹੜੀ ਮੌਤ ਹੋਈ ਸੀ, ਉਹ ਹੋਈ ਹੈ 15 ਮਈ 1993। ਠੀਕ ਹੈ ਜੀ। 15 ਮਈ 1993 ਨੂੰ ਉਹਨਾਂ ਦੀ ਡੈਥ ਹੋਈ ਹੈ ਤੇ ਇਹਨਾਂ ਦਾ ਜਨਮ ਹੋਇਆ ਸੀ 1899 ਦੇ ਵਿੱਚ 28 ਜਨਵਰੀ। ਠੀਕ ਹੈ ਜੀ। ਨੰਬਰ 4 ਕੁਐਸਚਨ ਅੱਗੇ ਆ ਗਿਆ ਸਾਡਾ, ਅੰਤਰਰਾਸ਼ਟਰੀ ਸਿੱਖਿਆ ਦਿਵਸ। ਅੰਤਰਰਾਸ਼ਟਰੀ ਸਿੱਖਿਆ ਦਿਵਸ ਕਿਸ ਦਿਨ ਮਨਾਇਆ ਜਾਂਦਾ ਹੈ? On which day is International Day of Education observed? Number A January 1, number B January 15, number C ਜਨਵਰੀ 24 ਜਾਂ ਨੰਬਰ 4 ਜਨਵਰੀ 30। ਸਾਡਾ ਚੌਥੇ ਦਾ ਜਿਹੜਾ ਸਹੀ ਜਵਾਬ ਹੈ, ਉਹਦਾ ਆਨਸਰ ਹੈਗਾ ਜੀ, ਆਪਸ਼ਨ ਸਾਡੀ ਆਉਂਦੀ ਹੈ ਸੀ, ਆਨਸਰ ਜਿਹੜਾ ਹੈਗਾ ਜਨਵਰੀ 24। 24 ਜਨਵਰੀ ਨੂੰ ਸਾਡਾ ਜਿਹੜਾ ਹੈਗਾ ਇੰਟਰਨੈਸ਼ਨਲ ਡੇ ਆਫ ਐਜੂਕੇਸ਼ਨ ਜਿਹੜਾ ਹੈਗਾ ਉਹ ਮਨਾਇਆ ਜਾਂਦਾ ਹੈ, ਅੰਤਰਰਾਸ਼ਟਰੀ ਸਿੱਖਿਆ ਦਿਵਸ। ਤੇ ਅੰਤਰਰਾਸ਼ਟਰੀ ਸਿੱਖਿਆ ਦਿਵਸ ਬਾਰੇ ਤੁਹਾਨੂੰ ਦੱਸਦਾ ਕਿ ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ UNO ਨੇ 3 ਦਸੰਬਰ 2018 ਨੂੰ, ਠੀਕ ਹੈ ਜੀ, 24 ਜਨਵਰੀ ਨੂੰ ਇੰਟਰਨੈਸ਼ਨਲ ਐਜੂਕੇਸ਼ਨ ਡੇ ਘੋਸ਼ਿਤ ਕੀਤਾ ਸੀ ਪੂਰੇ ਸਮਾਜ ਵਾਸਤੇ। ਇਹਦਾ ਮਤਲਬ ਕੀ ਸੀ ਵੀ ਇਹ ਸਿੱਖਿਆ ਦਾ ਜਿਹੜਾ ਰੋਲ ਸੀ, ਜਿਹੜਾ ਸਾਡੀ ਸਿੱਖਿਆ ਜੋ ਐਜੂਕੇਸ਼ਨ ਹੈ ਉਹਦਾ ਰੋਲ ਸੀ, ਉਸ ਨੂੰ ਪੂਰੇ ਸਮਾਜ ਵਾਸਤੇ ਜਿਵੇਂ ਸ਼ਾਂਤੀ ਦੇ ਕੰਮ ਲਈ ਜਾਂ ਕੋਈ ਵਿਕਾਸ ਲਈ ਯੋਗਦਾਨ ਪਾਉਣ ਲਈ ਇਸ ਨੂੰ ਪੂਰੀ ਮਹੱਤਤਾ ਦਿੱਤੀ ਗਈ ਸੀ। ਠੀਕ ਹੈ ਜੀ। ਸਾਡਾ ਅਗਲਾ ਨੰਬਰ ਕੁਐਸਚਨ ਨੰਬਰ 5, ਭਾਰਤ ਵਿੱਚ 26 ਜਨਵਰੀ ਨੂੰ ਕੀ ਮਨਾਇਆ ਜਾਂਦਾ ਹੈ? What is celebrated on 26 January in India? Number ਸਾਡੀਆਂ ਚਾਰ ਆਪਸ਼ਨ ਆ ਉਹੀ ਇੰਡੀਪੈਂਡੈਂਸ ਡੇ, ਰਿਪਬਲਿਕ ਡੇ, ਗਾਂਧੀ ਜਯੰਤੀ ਜਾਂ number D National Sports Day। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ 26 ਜਨਵਰੀ, 26 ਜਨਵਰੀ ਸਾਡਾ ਜਿਹੜਾ ਹੈਗਾ ਗਣਤੰਤਰ ਦਿਵਸ ਜਿਹੜਾ ਕਹਿ ਕੇ ਮਨਾਇਆ ਜਾਂਦਾ ਹੈ, ਰਿਪਬਲਿਕ ਡੇ। ਤੇ ਇਹਦਾ ਸਹੀ ਜਵਾਬ ਤਾਂ ਹੈ ਰਿਪਬਲਿਕ ਡੇ ਜਿਹੜਾ ਹੈਗਾ ਇਹ ਮਨਾਇਆ ਜਾਂਦਾ ਹੈ 26 ਜਨਵਰੀ ਨੂੰ। 26 ਜਨਵਰੀ ਨੂੰ 2024 ਜਿਹੜਾ ਇਹ ਸਾਲ ਸੀ, ਇਹ 26 ਜਨਵਰੀ ਜਿਹੜਾ ਹੈਗਾ ਇਹ 75ਵਾਂ ਗਣਤੰਤਰ ਦਿਵਸ ਜਿਹੜਾ ਹੈਗਾ ਮਨਾਇਆ ਗਿਆ ਸੀ ਇਸ ਸਾਲ। ਤੇ ਜਿਹੜਾ ਸਾਡਾ ਸੰਵਿਧਾਨ ਗਣਤੰਤਰ 26 ਨਵੰਬਰ 1949 ਨੂੰ ਇਹ ਜਿਹੜਾ ਹੈਗਾ ਅਡਾਪਟ ਕੀਤਾ ਗਿਆ ਸੀ ਤੇ 26 ਜਨਵਰੀ 1950 ਨੂੰ ਇਹ ਜਿਹੜਾ ਹੈਗਾ ਲਾਗੂ ਕੀਤਾ ਗਿਆ ਸੀ। ਠੀਕ ਹੈ ਜੀ। ਵਧਦੇ ਹਾਂ ਆਪਾਂ ਅਗਲੇ ਕੁਐਸਚਨ ਦੀ ਤਰਫ। 27 ਜਨਵਰੀ ਨੂੰ ਕਿਹੜਾ ਮਹੱਤਵਪੂਰਨ ਦਿਨ ਮਨਾਇਆ ਜਾਂਦਾ ਹੈ? ਹੁਣ ਪਹਿਲਾਂ ਤੁਹਾਨੂੰ 26 ਜਨਵਰੀ ਬਾਰੇ ਪੁੱਛਿਆ ਸੀ ਤੇ ਕੁਐਸਚਨ ਨੰਬਰ 6 ਹੁਣ ਆ ਗਿਆ ਹੈ, 27 ਜਨਵਰੀ ਨੂੰ ਕਿਹੜਾ ਮਹੱਤਵਪੂਰਨ ਦਿਨ ਮਨਾਇਆ ਜਾਂਦਾ ਹੈ? A International Holocaust Remembrance Day, number B World AIDS Day, number C International Women Day ਜਾਂ number D World Health Day। ਤੇ ਇਹਦੇ ਜਿਹੜਾ ਆਪਸ਼ਨ ਜਿਹੜੀ ਹੈਗੀ ਹੈ ਸਾਡਾ, ਇਹ ਜਿਹੜਾ ਹੈਗਾ ਸਹੀ ਜਵਾਬ ਹੈ ਇੰਟਰਨੈਸ਼ਨਲ ਹੋਲੋਕੋਸਟ ਰਿਮੈਂਬਰੈਂਸ ਡੇ।
ਇਹਦੇ ਬਾਰੇ ਦੱਸਦਾ ਕਿ ਜਿਹੜੇ ਉਹ ਨਾਜ਼ੀਆ ਸੀ, ਨਾਜ਼ੀ ਜੋ ਜਰਮਨ ਦੇ ਨਾਜ਼ੀਆਂ ਵੱਲੋਂ ਬਹੁਤ ਸਾਰੇ ਜਿਹੜੇ ਜੂਇਸ਼ ਪੀਪਲ ਸੀ, ਉਹਨਾਂ ਦਾ ਨਰਸੰਹਾਰ ਕੀਤਾ ਗਿਆ ਸੀ। ਇਹਨਾਂ ਦੇ ਵਿੱਚ ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ, ਔਰਤਾਂ, ਸਾਰੇ ਹੀ ਜਿਹੜੇ ਹੈਗੇ ਸੀ, ਉਹਨਾਂ ਦਾ ਕਾਫੀ ਜਿਹੜਾ ਹੈਗਾ ਨਰਸੰਹਾਰ ਕੀਤਾ ਗਿਆ ਸੀ ਅਤੇ ਜੈਨੋਸਾਈਡ ਕਰਕੇ ਬਹੁਤ ਕਤਲੇਆਮ ਹੋਇਆ ਸੀ ਅਤੇ ਉਹਨਾਂ ਛੋਟੇ ਛੋਟੇ ਸੈੱਲਾਂ ਦੇ ਵਿੱਚ ਉਹਨਾਂ ਨੂੰ ਭੁੱਖੇ ਭਾਰੇ ਰੱਖਿਆ ਜਾਂਦਾ ਸੀ ਅਤੇ ਬਹੁਤ ਜ਼ਿਆਦਾ ਕੰਮ ਵੀ ਕਰਵਾਇਆ ਜਾਂਦਾ ਸੀ ਅਤੇ ਜੋ ਕੰਮ ਦੇ ਪੂਰੇ ਜਾਂ ਯੋਗ ਨਹੀਂ ਰਹਿੰਦੇ ਸੀ ਜਦੋਂ ਉਹਨਾਂ ਨੂੰ, ਤਾਂ ਉਹਨਾਂ ਨੂੰ ਉਹ ਇੱਕ ਗੈਸ ਚੈਂਬਰ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਉੱਥੇ ਵੀ ਤਸੀਹੇ ਦੇ ਦੇ ਕੇ ਮਾਰ ਦਿੱਤਾ ਜਾਂਦਾ ਸੀ। ਠੀਕ ਹੈ ਜੀ, ਵੱਧਦੇ ਹਾਂ ਜੀ ਆਪਾਂ ਆਪਣੇ ਅਗਲੇ ਕੁਐਸਚਨ ਦੀ ਤਰਫ। ਕੁਐਸਚਨ ਨੰਬਰ 7, 28 ਜਨਵਰੀ ਨੂੰ ਟੈਕਨੋਲੋਜੀ ਦੇ ਖੇਤਰ ਵਿੱਚ ਕਿਹੜਾ ਦਿਨ ਮਨਾਇਆ ਜਾਂਦਾ ਹੈ? ਜਨਵਰੀ 28 ਨੂੰ ਟੈਕਨੋਲੋਜੀ ਦੇ ਖੇਤਰ 'ਚ ਕਿਹੜਾ ਦਿਨ ਮਨਾਇਆ ਜਾਂਦਾ ਹੈ? ਸਾਡੇ ਕੋਲ ਚਾਰ ਆਪਸ਼ਨਾਂ: Data Privacy Day, International Data Protection Day, number C World Internet Day ਜਾਂ number D National Technology Day। ਤਾਂ ਇਹਦੇ ਵਿੱਚ ਜਿਹੜਾ ਸਹੀ ਜਵਾਬ ਹੈ, ਇਹ ਸਾਡਾ ਹੈਗਾ ਜੀ ਡਾਟਾ ਪ੍ਰਾਈਵੇਸੀ ਡੇ ਜਿਹੜਾ ਹੈਗਾ। ਨੰਬਰ ਏ ਆਪਸ਼ਨ ਸਾਡੀ ਠੀਕ ਹੈ ਬਿਲਕੁਲ, ਕਿ ਬਿਲਕੁਲ ਡਾਟਾ ਪ੍ਰਾਈਵੇਸੀ ਡੇ ਜਿਹੜਾ ਹੈਗਾ ਸਾਡਾ 28 ਜਨਵਰੀ ਨੂੰ ਮਨਾਇਆ ਜਾਂਦਾ ਹੈ। ਅਤੇ ਜਿਹੜਾ ਇਹ ਦਿਨ ਹੈ, ਇਹ ਜਿਹੜਾ ਹੈਗਾ ਹੁਣ ਤੱਕ USA ਵੱਲੋਂ, ਕੈਨੇਡਾ ਵੱਲੋਂ, ਕਤਰ, ਨਾਈਜੀਰੀਆ, ਇਜ਼ਰਾਈਲ ਅਤੇ ਨਾਲ ਦੇ ਨਾਲ 47 ਯੂਰੋਪੀਅਨ ਦੇਸ਼ਾਂ ਵੱਲੋਂ ਇਹ ਜਿਹੜਾ ਹੈਗਾ ਦਿਨ 28 ਜਨਵਰੀ ਨੂੰ ਡਾਟਾ ਪ੍ਰਾਈਵੇਸੀ ਡੇ ਮਨਾਇਆ ਜਾਂਦਾ ਹੈ। ਠੀਕ ਹੈ ਜੀ। ਕੁਐਸਚਨ ਨੰਬਰ 8, ਭਾਰਤ ਵਿੱਚ ਕਿਹੜਾ ਦਿਨ ਸ਼ਹੀਦੀ ਦਿਵਸ ਵਜੋਂ ਮਨਾਇਆ ਜਾਂਦਾ ਹੈ? ਸਾਡੀ ਕੁਐਸਚਨ ਦੀ ਉਹੀ ਚਾਰ ਆਪਸ਼ਨਾਂ: 4 ਜਨਵਰੀ, 15 ਏ ਤੇ ਸੈਕੰਡ ਕੁਐਸਚਨ ਜਨਵਰੀ 26, ਸੀ ਜਨਵਰੀ 30 ਜਾਂ ਡੀ ਜਨਵਰੀ 31। ਤਾਂ ਇਹਦਾ ਸਹੀ ਜਵਾਬ ਹੈ ਜਨਵਰੀ 30 ਜਿਹੜਾ ਹੈਗਾ ਇਹ ਮਨਾਇਆ ਜਾਂਦਾ ਹੈ। ਹਾਂਜੀ ਹਾਂ, ਜਨਵਰੀ ਜਿਹੜੀ 30 ਹੈ, ਇਹ ਸਹੀ ਜਵਾਬ ਹੈ, ਕਿਉਂਕਿ ਇਸ ਦਿਨ ਮਹਾਤਮਾ ਗਾਂਧੀ ਜੀ ਦੇ ਜੋ ਹੈਗੇ ਸੀ, ਉਹਨਾਂ ਨੂੰ ਜੋ ਗੋਲੀ ਮਾਰ ਦਿੱਤੀ ਗਈ ਸੀ ਨੱਥੂ ਰਾਮ ਗੋਡਸੇ ਵੱਲੋਂ 30 ਜਨਵਰੀ 1948 ਨੂੰ, ਅਤੇ ਉਹਨਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਜੋਂ ਇਹ ਸ਼ਹੀਦੀ ਦਿਵਸ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ, ਆਬਜ਼ਰਵ ਕੀਤਾ ਜਾਂਦਾ ਹੈ। ਨੰਬਰ 9 ਜੀ, ਸੰਯੁਕਤ ਰਾਸ਼ਟਰ ਕੈਲੰਡਰ ਵਿੱਚ 24 ਜਨਵਰੀ ਨੂੰ ਵੀ ਕਿਸ ਦਿਨ ਵਜੋਂ ਮਨਾਇਆ ਜਾਂਦਾ ਹੈ? ਇਹਦੀਆਂ ਚਾਰ ਆਪਸ਼ਨਾਂ: International Day of Education, International Day of Peace, number C World Diabetes Day ਜਾਂ number D International Day of Happiness। ਇਹਦੇ ਬਾਰੇ ਮੈਂ ਪਹਿਲਾਂ ਵੀ ਕੁਐਸਚਨ ਨੰਬਰ 4 ਦੇ ਵਿੱਚ ਗੱਲ ਕਰ ਚੁੱਕਿਆ ਕਿ UNO ਨੇ ਜਿਹੜਾ ਹੈਗਾ ਸੀ 3 ਦਸੰਬਰ 2018 ਨੂੰ 24 ਜਨਵਰੀ ਨੂੰ ਇੰਟਰਨੈਸ਼ਨਲ ਐਜੂਕੇਸ਼ਨ ਡੇ ਘੋਸ਼ਿਤ ਕੀਤਾ ਗਿਆ ਸੀ। ਇਹ ਨੰਬਰ 4 ਦੇ ਵਿੱਚ ਵੀ ਤੁਹਾਨੂੰ ਇਹ ਪੁਆਇੰਟ ਦੱਸਿਆ ਸੀ ਅਤੇ ਇਹਦਾ ਵੈਸੇ ਵੀ ਜਿਹੜਾ ਇਹ ਸਹੀ ਜਵਾਬ ਹੈ, ਇੰਟਰਨੈਸ਼ਨਲ ਡੇ ਆਫ ਐਜੂਕੇਸ਼ਨ ਜਿਹੜਾ ਹੈ, ਇਹਦਾ ਸਹੀ ਜਵਾਬ ਹੈ ਕੁਐਸਚਨ 9 ਦਾ 24 ਜਨਵਰੀ। ਠੀਕ ਹੈ ਜੀ।
ਕੁਐਸਚਨ ਨੰਬਰ 10 ਵੱਲ ਵਧਦੇ ਹਾਂ ਜੀ। ਰਾਸ਼ਟਰੀ ਵੋਟਰ ਦਿਵਸ ਕਿਸ ਮਿਤੀ ਨੂੰ ਮਨਾਇਆ ਜਾਂਦਾ ਹੈ? ਨੈਸ਼ਨਲ ਵੋਟਰ ਡੇ ਬਾਰੇ ਦੱਸਣਾ ਜੀ। ਜਨਵਰੀ 1, ਜਨਵਰੀ 18, ਜਨਵਰੀ 24 ਜਾਂ ਜਨਵਰੀ 25? ਠੀਕ ਹੈ ਜੀ, ਤੇ ਜਿਹੜਾ ਇਹਦਾ ਸਹੀ ਜਵਾਬ ਹੈ, ਉਹ ਹੈ ਆਪਸ਼ਨ ਜਿਹੜੀ ਹੈਗੀ ਆ ਡੀ, ਜਨਵਰੀ ਜਿਹੜਾ ਹੈਗਾ 25 ਇਹਦਾ ਸਹੀ ਜਵਾਬ ਆ, ਜਿਸ ਦਿਨ ਰਾਸ਼ਟਰੀ ਵੋਟਰ ਦਿਵਸ ਮਨਾਇਆ ਜਾਂਦਾ ਹੈ। ਜੇ ਇਹਦਾ ਮੇਨ ਮੋਟਿਵ ਤਾਂ ਇਹੀ ਸੀ ਕਿ ਇਸ ਦਿਨ ਨੂੰ ਮਨਾਉਣ ਦਾ ਕਿ ਵੱਧ ਤੋਂ ਵੱਧ ਜਿਹੜੇ ਲੋਕਾਂ ਨੂੰ ਜਾਂ ਯੁਵਕਾਂ ਨੂੰ ਜਿਹੜੀ ਹੈਗੀ ਸੀ ਵੋਟ ਪਾਉਣ ਲਈ ਅਪੀਲ ਕਰਨਾ ਸੀ ਕਿ ਉਹ ਜਲਦ, ਕਿਉਂਕਿ ਉਸ ਟਾਈਮ VOTING ਜਿਹੜੀ ਹੈਗੀ ਸੀ ਪਰਸੈਂਟੇਜ ਘੱਟਦੀ ਜਾ ਰਹੀ ਸੀ, ਤਾਂ ਉਹਨਾਂ ਨੇ ਸਰਕਾਰ ਵੱਲੋਂ ਇਹ ਤਰੀਕ ਚੁਣੀ ਗਈ ਸੀ ਜਿਸ ਦਿਨ ਇਹਨੂੰ ਓਬਜ਼ਰਵ ਕੀਤਾ ਗਿਆ ਸੀ ਕਿ ਵੱਧ ਤੋਂ ਵੱਧ ਲੋਕ ਵੋਟ ਪਾਉਣ ਆਉਣ। ਅਤੇ ਇਹ ਜਿਹੜਾ ਪਹਿਲੀ ਵਾਰ ਜਿਹੜਾ ਹੈਗਾ ਸੀ 2011 ਦੇ ਵਿੱਚ ਜਿਹੜਾ ਹੈਗਾ ਇਹ ਮਨਾਇਆ ਗਿਆ ਸੀ ਅਤੇ ਉਸ ਤੋਂ ਲਗਾਤਾਰ ਇਹਨੂੰ ਇਹ ਮਨਾਉਂਦੇ ਆ ਰਹੇ ਹਾਂ ਅਸੀਂ ਹਰ ਸਾਲ ਜਨਵਰੀ 25 ਦੇ ਵਿੱਚ। ਕੁਐਸਚਨ ਨੰਬਰ 11 ਜੀ, 12 ਜਨਵਰੀ ਨੂੰ ਕੀ ਮਨਾਇਆ ਜਾਂਦਾ ਹੈ ਜੀ? ਹੁਣ 12 ਜਨਵਰੀ ਬਾਰੇ ਸਾਡੀਆਂ ਚਾਰ ਆਪਸ਼ਨਾਂ: National Youth Day, National Pi Day, National Hug Day ਜਾਂ ਨੈਸ਼ਨਲ ਹਗਿੰਗ ਡੇ। ਅਤੇ ਇਹਦਾ ਜਿਹੜਾ ਆਨਸਰ ਹੈਗਾ ਜੀ, ਨੈਸ਼ਨਲ ਜਿਹੜਾ ਹੈਗਾ ਯੂਥ ਡੇ ਉਹ ਮਨਾਇਆ ਜਾਂਦਾ ਹੈ ਅਤੇ ਸਵਾਮੀ ਵਿਵੇਕਾਨੰਦ ਜੀ ਦੀ ਬਰਥ ਐਨੀਵਰਸਰੀ ਜਿਹੜੀ ਹੈਗੀ ਸੀ, ਉਸ ਦਿਨ ਇਹ ਮਨਾਇਆ ਜਾਂਦਾ ਹੈ ਨੈਸ਼ਨਲ ਯੂਥ ਡੇ। ਅਤੇ ਸਵਾਮੀ ਜੀ ਬਾਰੇ ਦੱਸ ਦਿੰਦਾ ਜੀ, ਸਵਾਮੀ ਜੀ ਜਿਹੜੇ ਹੈਗੇ ਸੀ ਇੱਕ ਚੰਗੇ ਫਿਲੋਸਫਰ ਸਨ ਅਤੇ ਉਹਨਾਂ ਦੀ ਫਿਲੋਸਫੀ ਵੀ ਇਹੀ ਸੀ ਕਿ ਉਹਨਾਂ ਦੇ ਆਦਰਸ਼ ਸੀ ਜਿਨ੍ਹਾਂ ਲਈ ਉਹ ਆਦਰਸ਼ਾਂ ਦੇ ਉੱਪਰ ਰਹਿੰਦੇ ਸਨ ਅਤੇ ਉਹੀ ਆਦਰਸ਼ਾਂ ਦੇ ਉੱਪਰ ਕੰਮ ਕਰਦੇ ਸਨ। ਭਾਰਤੀ ਜਿਹੜੀ ਹੈਗੇ ਸੀ ਜਿਹੜੇ ਯੁਵਾ ਨੇ, ਉਹਨਾਂ ਤੋਂ ਇਹ ਪ੍ਰੇਰਨਾ ਲੈ ਕੇ, ਉਹਨਾਂ ਤੋਂ ਪ੍ਰੇਰਨਾ ਲੈਣ ਅਤੇ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਜਾਂ ਉਹਨਾਂ ਦੇ ਜਿਹੜੇ ਆਈਡਲ ਨੇ ਉਹਨਾਂ ਨੂੰ ਮੰਨਣ, ਇਹੀ ਇਸ ਦੀ ਯੂਥ ਡੇ ਦੀ ਇਹ ਖਾਸੀਅਤ ਹੈ। 1984 ਦੇ ਵਿੱਚ ਭਾਰਤ ਦੀ ਸਰਕਾਰ ਵੱਲੋਂ ਜਿਹੜਾ ਹੈਗਾ 12 ਜਨਵਰੀ ਨੂੰ ਨੈਸ਼ਨਲ ਯੂਥ ਡੇ ਘੋਸ਼ਿਤ ਕੀਤਾ ਗਿਆ ਸੀ ਅਤੇ 1985 ਦੇ ਵਿੱਚ ਇਹ ਜਿਹੜਾ ਹੈਗਾ ਸੀ ਮਨਾਇਆ ਜਾਂਦਾ ਹੈ ਅਤੇ ਹਰ ਸਾਲ ਦੀ ਤਰ੍ਹਾਂ 12 ਜਨਵਰੀ ਨੂੰ ਇਹ 1985 ਤੋਂ ਲਗਾਤਾਰ ਮਨਾਇਆ ਜਾਂਦਾ ਹੈ। ਠੀਕ ਹੈ ਜੀ, ਇਹਦਾ ਆਨਸਰ ਹੈ ਨੈਸ਼ਨਲ ਯੂਥ ਡੇ। ਠੀਕ ਹੈ ਜੀ, ਕੁਐਸਚਨ ਨੰਬਰ 12, ਪ੍ਰਸਿੱਧ ਭਾਰਤੀ ਨੇਤਾ ਸੁਭਾਸ਼ ਚੰਦਰ ਬੋਸ ਦਾ ਜਨਮ ਦਿਨ ਕਿਹੜਾ ਦਿਨ ਹੈ? ਬੋਸ ਦਾ ਜਨਮ ਕਿਹੜੇ ਦਿਨ ਦਾ ਹੈ? ਸੁਭਾਸ਼ ਚੰਦਰ ਬੋਸ ਬਾਰੇ ਦੱਸਣਾ ਜੀ ਆਪਾਂ ਨੇ। ਜਨਵਰੀ 15 ਨੂੰ ਉਹਨਾਂ ਦੀ ਜਨਮ ਹੋਇਆ ਸੀ, ਜਨਵਰੀ 23 ਨੂੰ, ਜਨਵਰੀ 26 ਨੂੰ ਕਿ ਜਨਵਰੀ 30 ਨੂੰ? ਅਤੇ ਜਿਹੜਾ ਇਹਦਾ ਸਹੀ ਜਵਾਬ ਹੈ ਜੀ, ਉਹ ਹੈ ਆਪਸ਼ਨ ਬੀ ਸਾਡੀ 23 ਜਨਵਰੀ। 23 ਜਨਵਰੀ ਨੂੰ ਸੁਭਾਸ਼ ਚੰਦਰ ਬੋਸ ਜੀ ਦਾ ਜਨਮ ਦਿਨ ਸੀ ਅਤੇ 1897 ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ 23 ਜਨਵਰੀ ਨੂੰ ਕਟਕ, ਉੜੀਸਾ ਦੇ ਵਿੱਚ। ਠੀਕ ਹੈ ਜੀ, ਅਤੇ ਆਜ਼ਾਦ ਹਿੰਦ ਜਿਹੜੀ ਹੈਗੀ ਹੈ ਜੀ ਇਹਨਾਂ ਫੌਜ ਦੀ ਸਥਾਪਨਾ ਇਹਨਾਂ ਵੱਲੋਂ ਕੀਤੀ ਗਈ ਸੀ ਅਤੇ ਇਹਨਾਂ ਦੇ ਵੱਲੋਂ ਨਾਅਰੇ ਦਿੱਤੇ ਗਏ ਸੀ ਜੈ ਹਿੰਦ ਦਾ ਇੱਕ ਨਾਅਰਾ ਸੀ ਇਹਨਾਂ ਦਾ ਵੱਲੋਂ, "ਤੁਮ ਮੁਝੇ ਖੂਨ ਦੋ, ਮੈਂ ਤੁਮੇਂ ਆਜ਼ਾਦੀ ਦੂੰਗਾ।" ਇਹ ਵੀ ਇਹਨਾਂ ਦੇ ਪ੍ਰਸਿੱਧ ਨਾਅਰਿਆਂ ਦੇ ਵਿੱਚੋਂ ਇੱਕ ਸੀ ਅਤੇ ਆਜ਼ਾਦ ਫੌਜ ਦੀ ਜਿਹੜੀ ਹੈਗੀ ਸਥਾਪਨਾ ਵੀ ਇਹਨਾਂ ਵੱਲੋਂ ਕੀਤੀ ਗਈ ਸੀ। ਅਤੇ ਇਹਨਾਂ ਦੀ ਜਿਹੜੀ ਡੈਥ ਹੈਗੀ ਸੀ 18 ਅਗਸਤ 1945 ਦੇ ਵਿੱਚ ਜਿਹੜੀ ਹੈਗੀ ਸੀ ਇੱਕ ਪਲੇਨ ਕ੍ਰੈਸ਼ ਦੇ ਵਿੱਚ ਮੰਨੀ ਜਾਂਦੀ ਹੈ ਕਿ ਹੋ ਗਈ ਸੀ।
ਠੀਕ ਹੈ ਜੀ, ਕੁਐਸਚਨ ਨੰਬਰ 13, ਲਾਲਾ ਲਾਜਪਤ ਰਾਏ ਦਾ ਜਨਮ ਦਿਨ ਮਨਾਇਆ ਕਿਹੜੇ ਦਿਨ ਜਾਂਦਾ ਹੈ? 1 ਜਨਵਰੀ, 26 ਜਨਵਰੀ, 28 ਜਨਵਰੀ ਕਿ 29 ਜਨਵਰੀ? ਤਾਂ ਇਹਦਾ ਜਿਹੜਾ ਸਹੀ ਜਵਾਬ ਹੈ, ਉਹ ਹੈਗਾ ਸੀ ਸਾਡੀ ਆਪਸ਼ਨ, 28 ਜਿਹੜੀ ਹੈਗੀ ਹੈ ਜਨਵਰੀ ਲਾਲਾ ਲਾਜਪਤ ਰਾਏ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਲਾਲਾ ਜੀ ਨੂੰ ਪੰਜਾਬ ਕੇਸਰੀ ਵੀ ਕਿਹਾ ਜਾਂਦਾ ਹੈ ਜੀ। ਠੀਕ ਹੈ ਜੀ, ਤੇ ਲਾਲਾ ਜੀ ਜੀ ਵੱਲੋਂ ਪੰਜਾਬ ਨੈਸ਼ਨਲ ਬੈਂਕ ਅਤੇ ਲక్ష్ਮੀ ਬੀਮਾ ਕੰਪਨੀ ਦੀ ਜਿਹੜੀ ਹੈਗੀ ਹੈ ਸਥਾਪਨਾ ਕੀਤੀ ਗਈ ਸੀ ਅਤੇ ਇਹਨਾਂ ਦੀ ਜਿਹੜੀ ਮੌਤ ਹੈਗੀ ਸੀ 17 ਨਵੰਬਰ 1928 ਨੂੰ ਲਾਹੌਰ ਵਿੱਚ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਹੋ ਗਈ ਸੀ। ਠੀਕ ਹੈ ਜੀ, ਸਾਡਾ ਨੈਕਸਟ ਕੁਐਸਚਨ ਤੇ ਸਾਡੀ ਵੀਡੀਓ ਦਾ ਅੱਜ ਦਾ ਅੰਤਿਮ ਕੁਐਸਚਨ ਹੈ ਜੀ, 9 ਜਨਵਰੀ ਨੂੰ ਕਿਹੜਾ ਮਹੱਤਵਪੂਰਨ ਦਿਨ ਮਨਾਇਆ ਜਾਂਦਾ ਹੈ? ਤੇ ਸਾਡੇ ਆਪਸ਼ਨ ਨੇ Data Privacy Day, NRI Day, number C World Internet Day ਜਾਂ number D National Technology Day। ਤਾਂ ਇਹਦਾ ਜਿਹੜਾ ਆਨਸਰ ਹੈ ਜੀ, ਆਪਸ਼ਨ ਸਾਡੀ ਬੀ NRI ਡੇ ਜੇ ਹੈਗਾ ਜੀ। ਪ੍ਰਵਾਸੀ ਭਾਰਤੀ ਦਿਵਸ, ਪ੍ਰਵਾਸੀ ਭਾਰਤੀ ਦਿਵਸ ਇਹ ਮਨਾਇਆ ਜਾਂਦਾ ਹੈ ਜੀ ਤੇ NRI ਡੇ ਮਨਾਇਆ ਜਾਂਦਾ। On this day in 1915 that Mahatma Gandhi returned to India from South Africa। ਇਸ ਦਿਨ ਜਿਹੜੇ ਹੈਗੇ ਸੀ 1915 ਦੇ ਵਿੱਚ ਮਹਾਤਮਾ ਗਾਂਧੀ ਜਿਹੜੇ ਹੈਗੇ ਸੀ ਸਾਊਥ ਅਫਰੀਕਾ ਤੋਂ ਵਾਪਸ ਇੰਡੀਆ ਪਰਤੇ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਹੈਗਾ ਇਹ ਪ੍ਰਵਾਸੀ ਭਾਰਤੀ ਦਿਵਸ ਜਿਹੜਾ ਹੈਗਾ ਮਨਾਇਆ ਜਾਂਦਾ ਹੈ। ਠੀਕ ਹੈ ਜੀ, ਅੱਜ ਦੀ ਇਹ ਸਾਡੀ ਵੀਡੀਓ ਸੀ ਜਿਹਦੇ ਵਿੱਚ ਅਸੀਂ ਤੁਹਾਨੂੰ ਜਨਵਰੀ ਮਹੀਨੇ ਦੇ ਜਿਹੜੇ ਹੈਗੇ ਸੀ ਮੇਨ ਮੇਨ ਤਰੀਕਾਂ ਬਾਰੇ ਦੱਸਿਆ ਕਿ ਉਸ ਦਿਨ ਕੀ ਕੀ ਮੇਨ ਮੇਨ ਦਿਨ ਸੀ ਤੇ ਉਸ ਦਿਨ ਕੀ ਕੀ ਆਬਜ਼ਰਵ ਕੀਤਾ ਗਿਆ ਜਾਂ ਕੀ ਕੀ ਸੈਲੀਬ੍ਰੇਟ ਕੀਤਾ ਗਿਆ। ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਲਗਾਤਾਰ ਹੁਣ ਲਗਾਤਾਰ ਤੁਹਾਡੇ ਕੋਲ ਵੀਡੀਓ ਪਾਵਾਂਗੇ ਤੇ ਲਗਾਤਾਰ ਇਹ ਅਸੀਂ 12 ਮਹੀਨਿਆਂ ਬਾਰੇ ਗੱਲ ਕਰਦੇ ਰਹਾਂਗੇ ਕਿ 12 ਮਹੀਨਿਆਂ ਦੇ ਵਿੱਚ ਕਿਹੜੀਆਂ-ਕਿਹੜੀਆਂ ਮੇਨ ਤਰੀਕਾਂ ਆਉਣਗੀਆਂ ਤੇ ਉਹਦੇ ਵਜੋਂ ਕਿਹੜੇ-ਕਿਹੜੇ ਦਿਨ ਮਨਾਏ ਜਾਂਦੇ ਹਨ ਤੇ ਕਿਹੜੇ-ਕਿਹੜੇ ਦਿਨ ਆਬਜ਼ਰਵ ਕੀਤੇ ਜਾਂਦੇ ਹਨ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆ ਰਹੀ ਹੈ ਤਾਂ ਜ਼ਰੂਰ ਇਹਨੂੰ ਲਾਈਕ ਜ਼ਰੂਰ ਕਰਦੇ ਰਿਹਾ ਕਰੋ, ਸ਼ੇਅਰ ਵੀ ਕਰਦੇ ਰਿਹਾ ਕਰੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ Punjab knowledge point ਨੂੰ, ਤਾਂ ਕਿ ਤੁਹਾਨੂੰ ਇੰਨੇ ਵਧੀਆ ਤੋਂ ਵਧੀਆ ਨੌਲੇਜ ਅਸੀਂ ਤੁਹਾਨੂੰ ਦੇ ਸਕੀਏ ਤੇ ਤੁਸੀਂ ਵੀ ਅੱਗੇ ਇਹ ਨੌਲੇਜ ਨੂੰ ਫਾਰਵਰਡ ਕਰ ਸਕੋ। ਠੀਕ ਹੈ ਜੀ, ਮਿਲਦੇ ਹਾਂ ਫੇਰ ਦੁਬਾਰਾ ਤੋਂ ਇੱਕ ਹੋਰ ਚੰਗੀ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।